ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਆਪਣਾ ਮਿੰਨੀ ਵਲੌਗ ਦਿਨ ਵੀਰ ਬੁੱਧਵਾਰ ਦਾ, ਸਵੇਰ ਦਾ ਟਾਈਮ ਆ। ਸ਼ਾਮ ਨੂੰ ਆਈ ਸੀਗੀ ਹਨੇਰੀ, ਇੱਥੇ ਆਪਾਂ ਕੀਤੀ ਸਾਫ਼ ਸਫਾਈ ਸਾਰੀ। ਪੋਚੇ ਇਕੱਲੇ ਝਾੜੂ ਦਾ ਕੰਮ ਨਿਬੜ ਗਿਆ ਸੀਗਾ, ਪੋਚਾ ਹਜੇ ਲਗਾਉਣਾ ਸੀਗਾ। ਤੇ ਇਸ ਤੋਂ ਬਾਅਦ ਮੈਂ ਲੱਗ ਗਈ ਸੀ ਪੋਚੇ ਲਾਉਣ ਤੇ ਹਰਮਨ ਆਪਣੀ ਕਰ ਰਹੀ ਸੀਗੀ ਵਾਸ਼ ਬੇਸਿਨ ਸਾਫ਼। ਛੋਟਾ ਛੋਟਾ ਕੰਮ ਉਹ ਕਰ ਰਹੀ ਸੀ ਤੇ ਪੋਚੇ ਮੈਂ ਲਗਾ ਰਹੀ ਸੀਗੀ। ਤੇ ਹਨੇਰੀ ਨੇ ਬਹੁਤ ਬੁਰਾ ਹਾਲ ਕੀਤਾ, ਸ਼ਾਮ ਨੂੰ ਹਨੇਰੀ ਆਈ ਸੀਗੀ। ਤੇ ਇਸ ਤੋਂ ਬਾਅਦ ਪੋਚੇ ਲਗਾਉਣ ਤੋਂ ਬਾਅਦ ਟੂਟੀ ਆ ਗਈ ਸੀਗੀ ਆਪਣੀ, ਹਰਮਨ ਨੇ ਧੋਤੀ ਸੀਗੀ ਸਾਰੀ ਲੋਕ ਟਾਈਲ, ਕਿਉਂਕਿ ਇਹਦੇ ਵਿੱਚ ਹਨੇਰੀ ਦਾ ਰੇਤਾ ਬਹੁਤ ਫਸ ਜਾਂਦਾ ਗਾ। ਵੈਸੇ ਤਾਂ ਅਸੀਂ ਪੋਚਾ ਵੀ ਲਾ ਦਿੰਦੇ ਹੁੰਦੇ ਹਾਂ, ਪਰ ਹਨੇਰੀ ਕਰਕੇ ਰੇਤਾ ਫਸ ਜਾਂਦਾ। ਇਸ ਤੋਂ ਬਾਅਦ ਮੈਂ ਮਚਾਈ ਚੁੱਲ੍ਹੇ ਵਿੱਚ ਅੱਗ। ਅੱਗ ਮਚਾ ਕੇ ਆਪਾਂ ਹਰਮਨ ਨੂੰ ਦਿੱਤੀ, ਕਿਉਂਕਿ ਉਹਨੇ ਬਣਾਈ ਸੀਗੀ ਰੋਟੀ। ਉਹ ਕਹਿੰਦੀ, ਮੈਂ ਓਨਾ ਟਾਈਮ ਰੋਟੀ ਬਣਾ ਦੂੰਗੀ ਮੰਮੀ, ਵੀ ਤੂੰ ਆਪਣਾ ਗੁਲਗੁਲਿਆਂ ਦਾ ਆਟਾ ਤਿਆਰ ਕਰ ਲਾ। ਆਪਾਂ ਜਾਣਾ ਸੀਗਾ ਮਾਤਾ ਤੇ ਮੱਥਾ ਟੇਕਣ। ਮੈਂ ਥੰਮ ਦਾ ਆਟਾ ਘੋਲਣ ਲੱਗ ਗਈ ਸੀ, ਗੁਲਗੁਲੇ ਬਣਾਉਣੇ ਸੀ ਆਪਾਂ ਮਾਤਾ ਦੇ। ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਥੰਮ ਪਕਾਉਣ ਤੇ ਥੰਮ ਆਪਾਂ ਪਕਾ ਲਿਆ ਸੀ। ਇਸ ਤੋਂ ਬਾਅਦ ਆਪਾਂ ਮੱਥਾ ਟੇਕਣ ਜਾਣਾ ਸੀਗਾ ਮਾਤਾ ਤੇ ਕੈਥਲ, ਤੇ ਉੱਥੇ ਆਪਾਂ ਲੈ ਕੇ ਜਾਣੀ ਸੀਗੀ ਨਾਲ ਰੋਟੀ। ਉੱਥੇ ਰਾਤ ਲਾ ਕੇ ਆਏ ਸੀ ਆਪਾਂ। ਹਰਮਨ ਨੇ ਬਣਾਈ ਆਪਣੀ ਸਬਜ਼ੀ ਸੁੱਕੀ। ਤੇ ਇਸ ਤੋਂ ਬਾਅਦ ਆਪਾਂ ਹੋ ਗਏ ਸੀਗੇ ਤਿਆਰ ਸਾਰਾ ਕੰਮ ਧੰਦਾ ਕਰਕੇ। ਇੱਥੇ ਹੋ ਗਏ ਸੀਗੇ 11:30 ਦਾ ਟਾਈਮ, ਪਰ ਤੁਰੇ ਸੀ ਅਸੀਂ 1:30 ਵਜੇ ਸਾਰੇ। ਕਈ ਜਾਣੇ ਗਏ ਸੀਗੇ ਸੰਗਤ ਇਕੱਠੀ ਹੋ ਕੇ। ਲਓ ਜੀ, ਇਹ ਸੀਗਾ ਆਪਣਾ ਅੱਜ ਦਾ ਮਿੰਨੀ ਵਲੌਗ। ਮਿੰਨੀ ਵਲੌਗ ਪਾਉਣ ਨੂੰ ਵੀ ਹੋ ਗਏ ਥੋੜ੍ਹਾ ਜਿਹਾ ਲੇਟ।